ਵਾਲੇਕੁਮ ਦੋਸਤੋ, ਕਿਆ ਹਾਲ ਚਾਲ ਹੈ ਜੀ? ਦੋਸਤੋ, ਅੱਜ ਬੜੀ ਹੀ ਖੁਸ਼ੀ ਵਾਲਾ ਦਿਨ ਹੈ। ਅੱਜ ਈਦ ਮਿਲਾਦੁਨ ਨਬੀ ਦਾ ਦਿਨ ਹੈ ਔਰ ਅੱਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਹਰ ਇੱਕ ਸਾਲ ਦੀ ਤਰ੍ਹਾਂ ਅੱਜ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ ਅਸੀਂ। ਅ, ਮੰਡੀ ਗੋਬਿੰਦਗੜ੍ਹ ਦੁਸ਼ਹਿਰਾ ਗਰਾਊਂਡ ਦੇ ਸਾਹਮਣੇ ਜਿਹੜਾ ਜੰਝ ਘਰ ਆ, ਉਹਦੇ ਵਿੱਚ ਆਪ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸ਼ਾਮ ਨੂੰ ਸਾਰੇ ਪਹੁੰਚਣ। ਸੱਤ ਵਜੇ ਤੋਂ ਲੈ ਕੇ ਆਪਣਾ ਬਾਰਾਂ ਇੱਕ ਵਜੇ ਤੱਕ ਪ੍ਰੋਗਰਾਮ ਚੱਲੂਗਾ। ਔਰ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ ਵੀ ਜਿਹੜਾ ਇਹ ਪ੍ਰੋਗਰਾਮ ਚੱਲੂਗਾ, ਜਿਹੜੇ ਲੋਕ ਬਾਹਰ ਵਿਦੇਸ਼ਾਂ 'ਚ ਜਾਂ ਹੋਰ ਹਿੰਦੁਸਤਾਨ ਦੇ ਕੋਨੇ 'ਚ ਬੈਠੇ ਨੇ, ਉਹ ਸਭੀ ਲੋਕ ਲਾਈਵ ਦੇਖ ਸਕਦੇ ਨੇ। ਸਾਡਾ ਚੈਨਲ ਹੈਗਾ ਅ, ਹੱਕ ਪੰਜਾਬ ਦਾ ਟੀਵੀ, YouTube channel ਹੈ। ਉਸ ਚੈਨਲ ਤੇ ਲਾਈਵ ਚਲਾਇਆ ਜਾਏਗਾ। ਤੁਸੀਂ ਘਰੇ ਬੈਠੇ ਵੀ ਇਸ ਨੂੰ ਦੇਖ ਸਕਦੇ ਹੋ। ਔਰ ਮੈਂ ਚਾਹੂੰਗਾ ਕਿ ਜਿੰਨੀ ਦੋਸਤ ਨੇੜੇ ਤੇੜੇ ਨੇ, ਉਹ ਜ਼ਰੂਰ ਪਹੁੰਚਣ ਸ਼ਾਮ ਨੂੰ ਅੱਜ ਔਰ ਆਪਾਂ ਅ, ਜੋ ਵੀ ਗੱਲਬਾਤ ਹੈ, ਆਪਾਂ ਉਹਦਾ ਅ, ਫਾਇਦਾ ਲਈਏ, ਗੱਲਬਾਤ ਸੁਣੀਏ ਅਤੇ ਉਲਮਾ ਲੋਕ ਆ ਰਹੇ ਨੇ, ਉਹਨਾਂ ਦੀ ਗੱਲਾਂ ਸੁਣਾਂਗੇ। ਤਾਂ ਮੈਂ ਇਹੀ ਕਹੂੰਗਾ ਵੀ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿੰਨੇ ਵੀ ਹਿੰਦੁਸਤਾਨ ਦੇ ਲੋਕ ਆਪਣੇ ਅ, ਤੁਹਾਡੇ ਰਿਸ਼ਤੇਦਾਰ ਬੈਠੇ ਨੇ, ਉਹ ਵੀ ਇਸ ਇਸ ਚੀਜ਼ ਨੂੰ ਦੇਖ ਸਕਣ। ਬਸ, thank you very much.